ਸੋਸ਼ਲ ਮੀਡੀਆ ਤੇ ਫਾਲੋਅਰਜ਼ ਵਧਾਉਣ ਅਤੇ ਮਨੋਰੰਜਨ ਲਈ ਇਨਸਾਨ ਕਿਸ ਪੱਧਰ ਤੱਕ ਡਿੱਗ ਸਕਦਾ ਹੈ, ਇਸ ਦੀ ਇੱਕ ਦਿਲ ਦਹਿਲਾਉਣ ਵਾਲੀ ਵੀਡੀਓ ਵਾਇਰਲ ਹੋਈ ਹੈ। ਘਟਨਾ 'ਚ ਇੱਕ ਮੰਦਬੁੱਧੀ 23 ਸਾਲਾ ਨੌਜਵਾਨ ਨੂੰ ਸ਼ਰਾਬ ਪਿਆ ਕੇ ਅਤੇ ਸਿਰਫ 200 ਰੁਪਏ ਦੇ ਕੇ ਨਿਰਵਸਤਰ ਕਰ ਦਿੱਤਾ ਗਿਆ ਅਤੇ ਫਿਰ ਇੱਕ ਜਰਮਨ ਸ਼ੈਫਰਡ ਕੁੱਤੇ ਤੋਂ ਉਸ ਨਾਲ ਕੁਕਰਮ ਕਰਵਾਇਆ ਗਿਆ। ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਵੇਂ ਵਿਅਕਤੀ ਗੁਰਾਇਆਂ ਦੇ ਰਹਿਣ ਵਾਲੇ ਦੱਸੇ ਜਾਂਦੇ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਇੱਕ ਮੁਲਜ਼ਮ ਗੁਰਾਇਆਂ ਦਾ ਕਥਿਤ ਨੇਤਾ ਹੈ, ਜੋ ਮੋਬਾਈਲ ਤੇ ਵੀਡੀਓ ਬਣਾ ਰਿਹਾ ਸੀ, ਜਦਕਿ ਦੂਜਾ ਉਸ ਦਾ ਗੁਆਂਢੀ ਅਤੇ ਕੁੱਤੇ ਦਾ ਮਾਲਕ ਅੰਮ੍ਰਿਤਧਾਰੀ ਸਿੱਖ ਹੈ, ਜਿਸ ਦਾ ਵਿਦੇਸ਼ 'ਚ ਕਾਰੋਬਾਰ ਹੈ। ਪੀੜਤ ਨੌਜਵਾਨ ਬੇਹੱਦ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਅਤੇ ਉਸ ਦੀ ਮਾਤਾ ਸਕੂਲ 'ਚ ਦਰਜਾ -4 ਮੁਲਾਜ਼ਮ ਹੈ। ਸਮਾਜ ਸੇਵੀ ਵਿਵੇਕ ਸ਼ਰਮਾ ਅਤੇ ਮੰਗੀ ਸਵਾਮੀ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਅਤੇ SC commission ਦੇ ਚੇਅਰਮੈਨ ਜਸਬੀਰ ਸਿੰਘ ਗੜ੍ਹੀ ਨੂੰ ਪੱਤਰ ਲਿਖ ਕੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਅਤੇ ਪੀੜਤ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ। ਉਹਨਾਂ ਦੋਸ਼ ਲਾਇਆ ਕਿ ਮੁਲਜ਼ਮ ਪਹਿਲਾਂ ਵੀ ਅਜਿਹੀਆਂ ਗੰਦੀਆਂ ਹਰਕਤਾਂ ਦੇ ਆਦੀ ਹਨ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਂ ਜੀ ਮੰਗੀ ਸਵਾਮੀ ਬੋਪਰ ਹੈ।
ਸਵਾਮੀ ਸਾਹਿਬ, ਜਿਹੜੀ ਘਟਨਾ ਵਾਪਰੀ, ਕਿੱਦਾਂ ਵਾਪਰੀ ਤੇ ਕਦੋਂ ਪਤਾ ਲੱਗਾ ਤੁਹਾਨੂੰ?
ਮੈਂ ਵਿੱਕੀ ਕੋ ਮੇਰਾ ਅਕਸਰ ਆਉਣਾ ਜਾਣਾ, ਵਿੱਕੀ ਦੇ ਬੱਚੇ ਮੇਰੇ ਕੋਲ ਪੜ੍ਹਦੇ ਆ। ਇਹਨਾਂ ਨੇ ਮੇਰੇ ਨਾਲ ਦੁੱਖ ਸਾਂਝਾ ਕੀਤਾ ਕਿ ਬੱਚੇ ਨਾਲ ਇਹਨਾਂ ਨੇ ਪਿੰਡ ਦੇ ਜੋ ਵਿਅਕਤੀਆਂ ਦਾ ਨਾਂ ਆ ਰਿਹਾ, ਇਹਨਾਂ ਨੇ ਆਹ ਹਰਕਤ ਕੀਤੀ ਆ ਵੀ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਆ। ਇਹ ਬਾਰ-ਬਾਰ ਲੋਕਾਂ ਤੋਂ ਪਤਾ ਲੱਗ ਗਿਆ ਵੀ ਉਹ ਮੁੰਡੇ ਨਾਲ, ਮੰਦਬੁੱਧੀ ਮੁੰਡੇ ਨਾਲ ਇਦਾਂ ਕੀਤੀ, ਉਹਦੀ ਵੀਡੀਓ ਵਾਇਰਲ ਹੁੰਦੀ ਹੁੰਦੀ ਬਹੁਤ ਜਦੋਂ ਲੋਕਾਂ ਨੇ ਦੱਸਿਆ ਵੀ ਇਹਨਾਂ ਨੇ ਇਦਾਂ ਕਿਉਂ ਕੀਤੀ, ਤੇ ਫਿਰ ਅਸੀਂ ਇਹਦੀ ਮਦਦ ਕਰਨ ਦਾ ਆਪਣਾ ਅਸੀਂ ਨਿਰਣਾ ਲਿਆ ਵੀ ਇਹਦੀ ਅਸੀਂ ਮਦਦ ਕਰੀਏ।
ਮੁੰਡਾ ਮੰਦਬੁੱਧੀ ਹੈ?
ਹਾਂਜੀ, ਬੰਦਾ ਮੰਦਬੁੱਧੀ ਤੁਹਾਡੇ ਸਾਹਮਣੇ, ਉਹਨੂੰ ਕੋਈ ਏਡਾ ਦੇਖੋ ਨਾ ਜਿਹੜਾ ਕੁੱਤੇ ਮੂਹਰੇ ਕਿੱਦਾਂ ਪਿਆ, ਉਹਤੇ ਵੀਡੀਓ ਤੇ 5-4 ਸੈਕਿੰਡ ਦੀ ਬਣਾਈ ਆ। ਐਕਚੁਅਲੀ ਉਹ ਬੰਦਾ ਕਹਿ ਰਿਹਾ ਜੀ 10 ਮਿੰਟ ਮੇਰੇ ਨਾਲ ਇਦਾਂ ਕੀਤਾ ਇਹਨਾਂ ਨੇ। ਫਿਰ ਉਹ ਕਹਿ ਰਿਹਾ ਜੀ, ਦੇਖੋ ਕੀ ਕਹਿ ਰਿਹਾ, ਚੱਕਦੇ ਹੋਏ ਪਾੜਦੇ ਹੋਏ ਜੀ ਜੈਕੀ ਦਾ ਇਦਾਂ ਨਹੀਂ ਹੋਇਆ, ਫਾਲ ਨਹੀਂ ਹੋਇਆ। ਦੇਖੋ ਇਹ ਗੱਲਾਂ ਕਾਂਟ ਐਕਸੈਪਟ, ਕੋਈ ਬੰਦਾ ਸਹਿ ਨਹੀਂ ਸਕਦਾ।
ਤੇ ਸਰ, ਤੁਸੀਂ ਹੁਣ ਡੀਐਸਪੀ ਦਫ਼ਤਰ ਆਏ ਹੋ?
ਹਾਂਜੀ।
ਤੇ ਕੰਪਲੇਨ ਕਰਨ ਆਏ ਹੋ?
ਹਾਂਜੀ, ਅਸੀਂ ਡੀਐਸਪੀ ਕੱਲ ਪੱਤਰਕਾਰ ਸਾਹਿਬ ਨੂੰ ਵੀ ਮਿਲੇ ਸੀ ਤੇ ਅੱਜ ਡੀਐਸਪੀ ਸਾਹਿਬ ਕੋਲੇ, ਡੀਐਸਪੀ ਸਾਹਿਬ ਉਹਨਾਂ ਨੂੰ ਅਸੀਂ ਕਹਿੰਦੇ ਵੀ ਇਹ ਸਮਾਜ ਨੂੰ, ਇਹ ਮੰਦਬੁੱਧੀ ਬੱਚੇ ਨੂੰ ਨਿਆਂ ਦਿੱਤਾ ਜਾਵੇ, ਗਾਂਹ ਕੇ ਅੱਗੇ ਤੋਂ ਨੱਥ ਪੈ ਸਕੇ, ਸਖਤੀ ਕੀਤੀ ਜਾਵੇ, ਕੋਈ ਅੱਗੇ ਤੋਂ ਇਦਾਂ ਦੀ ਕਾਰਵਾਈ ਕਰਨ ਦੀ ਜੁਰਤ ਨਾ ਕਰੇ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਵਿਵੇਕ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਬੋਪਾ ਰਾਏ ਗੁਰਾਇਆਂ ਤੋਂ ਜੀ, ਵਾਰਡ ਨੰਬਰ 13।
ਤੁਹਾਡੀ ਅੱਜ ਖਬਰ ਲੱਗੀ ਹੈ।
ਹਾਂਜੀ।
ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਬਹੁਤ ਇਹ ਗਲਤ ਮਤਲਬ ਅਨਸਰ ਆ ਜਿਨ੍ਹਾਂ ਨੇ ਇਹ ਗਲਤੀਆਂ ਇਹ ਕੀਤੀਆਂ ਤੇ ਮੰਦਬੁੱਧੀ ਬੰਦਾ ਆ ਜੀ ਇਹ।
ਜੀ।
ਹਨਾ, ਤੇ ਦੇਖੋ ਕਿੱਦਾਂ ਦੀਆਂ ਹਰਕਤਾਂ ਕੀਤੀਆਂ, ਕੁੱਤੇ ਤੋਂ ਸੈਕਸ ਕਰਵਾ ਰਹੇ ਆ ਤੇ ਖੁਦ ਆਪ ਵੀਡੀਓ ਬਣਾ ਰਹੇ ਉਹਨਾਂ ਦੀ।
ਜੀ। ਜੀ।
ਹਨਾ, ਇਹ ਸਮਾਜ ਨੂੰ ਕੀ ਸੇਧ ਦੇਣਗੇ ਜਾਂ ਸਮਾਜ ਦੇ ਵਿੱਚ ਕੀ ਮਤਲਬ ਲੋਕਾਂ ਨੂੰ ਸੁਝਾਅ ਦੇਣਗੇ, ਬਦਲਾਵ ਕਰਨਗੇ ਲੋਕਾਂ ਦਾ? ਇਹ ਤਾਂ ਖੁਦ ਹੀ ਮਤਲਬ ਇਹ ਸਮਾਜ ਦੇ ਵਿੱਚ ਗੰਦ ਪਾ ਰਹੇ ਆ।
ਇਹ ਖਤਰਾ ਆ ਸਮਾਜ ਦੇ ਲਈ, ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਜੇ ਬੱਚੇ ਨੂੰ ਜਿਹੜਾ ਬਣਦਾ ਇਹਦਾ ਇਨਸਾਫ ਆ, ਉਹ ਮਿਲਣਾ ਚਾਹੀਦਾ ਹੈ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਇਸ ਗੱਲ ਦਾ?
ਇਹ ਵੀ ਜੀ ਵੀਡੀਓ, ਇਹ ਦਿਮਾਗੀ ਤੌਰ ਤੇ ਲੋਕ ਜੀ ਇਹ ਇਦਾਂ ਦੇ ਹੀ ਆ, ਸੈਕੋ ਹੀ ਆ ਜੀ ਇਹ।
ਜੀ।
ਇਹਨਾਂ ਦਾ ਆਪਸ ਵਿੱਚ ਜਿੱਦਾਂ ਰੱਖ ਲਓ ਗਰੁੱਪ ਬਣ ਜਾਂਦੇ ਨਾ ਲੋਕਾਂ ਦੇ, ਜਿਹੜੇ ਬਸ ਇਦਾਂ ਦੀ ਮਾਨਸਿਕਤਾ ਰੱਖਣ ਵਾਲੇ ਲੋਕ ਆ, ਇਹ ਆਪਸ ਵਿੱਚ ਹੀ ਇਦਾਂ ਦੇ ਗਰੁੱਪ ਬਣੇ ਆ, ਇਹ ਬਹੁਤ ਕੁਝ ਕਰਦੇ ਆ।
ਜੀ।
ਜੇ ਕਿਤੇ ਤੁਸੀਂ ਇਹਨਾਂ ਦੀ ਚੰਗੀ ਤਰੀਕੇ ਦੇ ਨਾਲ ਜਾਂਚ ਹੋਈ ਜਾਵੇ, ਇਹਨਾਂ ਦੇ ਫੋਨਾਂ ਦੀ ਜਾਂਚ ਹੋਈ ਜਾਵੇ, ਇਹਨਾਂ ਦੇ ਫੋਨਾਂ ਦਾ ਡਾਟਾ ਦੇਖਿਆ ਜਾਵੇ, ਤਾਂ ਪਤਾ ਨਹੀਂ ਹੋਰ ਕਿੰਨੀਆਂ ਕੁ ਵੀਡੀਓ ਲੋਕਾਂ ਦੀਆਂ ਮਤਲਬ ਨਜ਼ਰ ਆਉਣਗੀਆਂ। ਆਪਾਂ ਚਲੋ ਕਿਸੇ ਨੂੰ ਬਦਨਾਮ ਨਹੀਂ ਕਰਦੇ, ਬਹੁਤ ਵੀਡੀਓ ਨਜ਼ਰ ਆਉਣਗੀਆਂ ਤੁਹਾਨੂੰ। ਅਸੀਂ ਇਹਦੇ ਨਾਲ ਸੰਪਰਕ ਕੀਤਾ, ਇਹ ਵੀ ਇਹਨਾਂ ਨੇ ਵੀਡੀਓ ਸਰ ਦੇਖੋ ਕਿੱਦਾਂ ਸਵਾਦ ਲੈਣ ਵਾਲੇ ਆ, ਇਹਨਾਂ ਨੇ ਵੀਡੀਓ ਬਣਾਈ, ਫਿਰ ਲੋਕਾਂ ਨੂੰ ਗਾਂਹ ਜਿਹੜਾ ਸੈਂਡ ਕੀਤੀਆਂ ਆਪਣੇ ਆਪਣੇ ਖਾਸ ਖਾਸ ਬੰਦਿਆਂ ਨੂੰ।
ਜੀ। ਜੀ।
ਉਹਨਾਂ ਤੋਂ ਘੁੰਮਦੀ ਘੁਮਾਉਂਦੀ ਛੇਵੇਂ ਸੱਤਵੇਂ ਹੱਥ ਜਾ ਕੇ ਇਹ ਮੇਰੇ ਕੋਲ ਆਈ ਆ ਸਰ।
ਜੀ।
ਤੇ ਹਾਂਜੀ, ਇਹਦੇ ਵੀਡੀਓ 'ਚ ਸਰ ਇਹ ਕੁੱਤੇ ਤੋਂ ਸੈਕਸ ਕਰਵਾ ਰਹੇ ਆਪਣੇ ਘਰ ਦੇ ਬਾਹਰ।
ਗਾਹਾਂ ਭੇਜ ਦਿੱਤੀ? ਵੀਡੀਓ ਦੇ ਵਿੱਚ ਕੀ ਕੀ ਹੋ ਰਿਹਾ? ਜੀ।
ਹਨਾ, ਬੱਚਾ ਆ, ਨਾ ਉਹਨੂੰ ਪਤਾ ਆ। ਪਹਿਲਾਂ ਸ਼ਰਾਬ ਪਿਲਾਈ, ਅਸੀਂ ਪੁੱਛਿਆ ਜਿਹਦਾ ਇੱਥੋਂ, ਇਹਨੇ ਦੱਸਿਆ ਸਾਨੂੰ ਵੀ ਸਾਨੂੰ ਪਹਿਲਾਂ ਇਹਨਾਂ ਨੇ ਸ਼ਰਾਬ ਪਿਲਾਈ ਆ ਔਰ 200 ਰੁਪਈਆ ਇਦਾਂ ਕੁਛ ਦਿੱਤਾ ਨਾਲ, ਤੇ ਫਿਰ ਤੋਂ ਸੈਕਸ ਕਰਵਾਇਆ, ਵੀਡੀਓ ਬਣਾਈ ਔਰ ਦੰਦ ਕੱਢਦੇ ਸੀ, ਹੱਸਦੇ ਸੀ, ਸਵਾਦ ਲੈ ਰਿਹਾ ਜੀ ਪੂਰਾ। ਮਤਲਬ ਇਹ ਦਿਮਾਗੀ ਤੌਰ ਤੇ ਬੰਦੇ ਬਿਮਾਰ ਆ ਜੀ ਇਹ ਲੋਕ ਜਿਹੜੇ ਵੀਡੀਓ ਬਣਾ ਰਹੇ ਆ। ਇਹਨਾਂ ਦੀ ਤਾਂ ਆਮ ਮਤਲਬ ਤੁਸੀਂ ਦੇਖੋਗੇ ਤਾਂ ਹੋਰ ਵੀ ਇੱਕ ਦੋ ਵੀਡੀਓ ਸਾਡੇ ਤੋਂ ਹੈਗੀਆਂ ਇਹਨਾਂ ਦੀਆਂ, ਜਿਹੜੀਆਂ ਇਹ ਫੋਨ ਸੈਕਸ ਕਰਦੇ ਪਏ ਆ, ਆਪਸ ਵਿੱਚ ਹੀ ਫੋਨ ਦੇ ਉੱਤੇ ਲੱਗੇ ਆ। ਦੇਖੋ ਕਿੰਨੇ ਮਤਲਬ ਹੋਣਗੇ ਜਿਹੜਾ ਇੱਕ ਟੈਲੀਫੋਨ ਦੇ ਉੱਤੇ ਜੀਭਾਂ ਮਾਰਨ ਲੱਗੇ ਆ, ਫੋਨ ਸੈਕਸ ਕਰਨ ਲੱਗੇ ਆ। ਇਹ ਲੋਕੀ ਸਮਾਜ ਦੇ ਲਈ ਬਹੁਤ ਵੱਡਾ ਖਤਰਾ ਆ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜਾ ਸੋਧ ਮਿਲੇ ਆਉਣ ਵਾਲੇ ਹੋਰ ਲੋਕਾਂ ਨੂੰ ਵੀ, ਜੋ ਇਹ ਸਮਾਜ ਦੇ ਵਿੱਚ ਇਦਾਂ ਦਾ ਗੰਦ ਨਾ ਪਾ ਸਕਣ ਔਰ ਇਦਾਂ ਦੇ ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਦੀ ਸੇਫਟੀ ਹੋ ਸਕੇ। ਬਸ ਇਹੀ ਸਾਡੀ ਮੰਗ ਹੈ ਜੀ।
ਜੀ, ਤੁਸੀਂ ਉਹ ਨੌਜਵਾਨ ਵਾਲੀ ਵੀਡੀਓ ਦੇਖੀ?
ਹਾਂਜੀ, ਹਾਂਜੀ।
ਕਿਹਨੇ ਦਿਖਾਈ ਤੁਹਾਨੂੰ?
ਸਾਡੇ ਰਿਸ਼ਤੇਦਾਰ ਹੀ, ਉਹਨੇ ਦਿਖਾਈ।
ਜਿਹੜਾ ਨੌਜਵਾਨ ਹੈ ਇਹ, ਜਿਹੜਾ ਮੁੰਡਾ ਹੈ ਇਹ, ਇਹਦੀ ਹਾਲਤ ਕਿੱਦਾਂ ਦੀ ਹੈ, ਮੈਂਟਲੀ ਕਿੱਦਾਂ ਦਾ ਇਹ?
ਇਹ ਕੰਨ ਤੋਂ ਤਾਂ ਸੁਣਦਾ, ਕੰਨਾਂ ਤੋਂ।
ਹਾਂਜੀ।
ਜਾਣੀ ਇੱਕ ਅੱਖ ਤੋਂ ਦੀਦਾ ਘੱਟ ਵਾ।
ਹਾਂਜੀ।
ਇਹ ਤਾਂ ਬੋਲਦਾ ਵੀ ਥੋੜ੍ਹਾ ਜਿਹਾ ਘੱਟ ਵਾ।
ਬੋਲਦਾ ਵੀ ਘੱਟ ਹੈ।
ਹਾਂਜੀ।
ਤੇ ਤੁਸੀਂ ਵੀਡੀਓ ਤੁਹਾਨੂੰ ਕੌਣ ਦਿਖਾ ਕੇ ਗਿਆ?
ਸਾਡੇ ਰਿਸ਼ਤੇਦਾਰ ਹੀ ਦਿਖਾ ਕੇ ਗਏ।
ਕੀ ਜੋ ਤੁਹਾਡੇ ਬੱਚੇ ਨਾਲ ਹੋਇਆ, ਚੰਗਾ ਹੋਇਆ?
ਗਲਤ ਹੋਇਆ ਭਾਜੀ, ਸਾਨੂੰ ਯਕੀਨ ਨਹੀਂ ਹੈਗਾ।
ਯਕੀਨ ਨਹੀਂ ਹੈਗਾ ਨਾ?
ਹਾਂਜੀ।
ਤੇ ਤੁਸੀਂ ਵੀਡੀਓ ਦੇ ਵਿੱਚ ਤੇ ਦੇਖ ਕੇ ਵੀ ਨਹੀਂ ਯਕੀਨ ਕਰਦੇ?
ਨਹੀਂ, ਇਹ ਤਾਂ ਉਹਨੇ ਮੈਨੂੰ ਤਾਂ ਦਾਰੂ ਦੂਰੂ ਪਿਲਾ ਕੇ ਕਰਵਾਇਆ ਲੱਗਦਾ ਉਹਨਾਂ ਨੇ।
ਕਰਵਾਇਆ ਲੱਗਦਾ ਨਾ।
ਹਾਂਜੀ।
ਤੇ ਤੁਸੀਂ ਮੰਗ ਕੀ ਕਰਦੇ ਹੋ ਫਿਰ?
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਸਾਡੇ ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਤਾਂ ਮਤਲਬ ਇਹ ਥੋੜ੍ਹਾ ਵੀ ਖਿਲਾ ਪਿਲਾ ਕੇ ਇਹ ਕੰਮ ਕਰਾਊ ਨਾ। ਸਾਡੇ ਘਰ 'ਚ ਕਿੰਨਾ ਹੁਣ ਫਸਾਦ ਪੈਣਾ।
ਹੂੰ।
ਬਾਈ ਚਾਂਸ ਧੀ ਹੁੰਦੀ।
ਹਾਂਜੀ।
ਹੂੰ।
ਬਾਈ ਚਾਂਸ ਧੀ ਹੁੰਦੀ ਤਾਂ ਫਿਰ ਕੀ ਕਰਦੇ?
ਫੇਰ ਕੀ ਕਰਦੇ ਅਸੀਂ, ਦੱਸੋ? ਸਾਡੇ ਕੱਲ
ਤੇ ਤੁਹਾਡੇ ਮੁੰਡੇ ਦੀ ਉਮਰ ਕਿੰਨੀ ਹੈ?
ਉਮਰ 27 28 ਸਾਲ ਦੀ ਆ।
28 ਸਾਲ ਦੀ ਹੈ।
ਹੂੰ।
ਕੀ ਕੰਮ ਕਰਦਾ ਹੈ?
ਉਹ ਦੁਕਾਨ ਤੇ ਲੱਗਾ ਟੈਲਾਂ ਵਾਲੀ ਤੇ।
ਤੇ ਬੋਲ ਸਕਦਾ ਹੈ ਚੰਗੀ ਤਰ੍ਹਾਂ, ਸੁਣ ਸਕਦਾ ਹੈ?
ਨਹੀਂ, ਉਹਨੂੰ ਘੱਟ ਪਤਾ ਲੱਗਦਾ ਹੈ ਸਰ ਜੀ।
ਘੱਟ ਪਤਾ ਲੱਗਦਾ ਹੈ।
ਹਾਂਜੀ।
ਦੀਦਾ ਵੀ ਘੱਟ।
ਤੇ ਸੁਣਦਾ?
ਦੀਦਾ ਵੀ ਘੱਟ ਆ। ਸੁਣਦਾ ਵੀ ਹੈਗਾ ਆ ਉਹਨੂੰ।
ਬੋਲਦਾ?
ਬੋਲਦਾ ਘੱਟ ਆ ਭਾਜੀ।
ਬੋਲਦਾ ਘੱਟ ਆ।
ਹੂੰ।
ਜਦੋਂ ਤੁਹਾਨੂੰ ਇਹ ਵੀਡੀਓ ਬਾਰੇ ਪਤਾ ਲੱਗਾ ਤਾਂ ਤੁਸੀਂ ਕੀ ਸੋਚਿਆ ਫਿਰ?
ਅਸੀਂ ਸੋਚਿਆ ਸੀ ਹੈ ਨਾ, ਕਿੱਦਾਂ ਹੈ ਨਾ, ਕਿਹੜੇ ਗਲਤ ਕੰਮ ਕਰਾਉਂਦੇ ਉਹਨੂੰ ਸਜ਼ਾ ਹੋਣੀ ਚਾਹੀਦੀ ਜਾਂ ਦਬਕਣਾ ਚਾਹੀਦਾ ਸਰ ਜੀ।
ਹਾਂ। ਤੇ ਮੰਗ ਕੀ ਕਰਦੇ ਹੋ ਕਿ ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਉਹਨਾਂ ਨੂੰ ਸੁਧਾਰੋ ਪਹਿਲਾਂ, ਸੁਧਾਰ ਕੇ ਹੈ ਨਾ ਕੰਮਾਂ ਕਾਰਾਂ ਤੇ ਆਪਣੀ ਜਾਣ ਤਾਂ ਆਉਣ ਅਗਲੇ, ਇੱਦਾਂ ਦਾ ਕੰਮ ਨਾ ਕੋਈ ਵੀ ਕਰੇ।
ਹੁਣ ਆਪਾਂ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਜਾਣੀ ਕਿ ਹੈ ਨਾ ਸਜ਼ਾ ਹੋਣੀ ਚਾਹੀਦੀ ਹੈ, ਜਾਣੀ ਕਿ ਗਲਤ ਕੰਮ ਇੱਦਾਂ ਹੋਰ ਕਿਸੇ ਦੇ ਨਾਲ ਨਹੀਂ ਹੋਣਾ ਚਾਹੀਦਾ।
ਇਸ ਸਬੰਧੀ ਡੀਐਸਪੀ ਫਿਲੌਰ ਭਰਤ ਮਸੀਹ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਜੀ ਸਰ, ਇੱਕ ਵੀਡੀਓ ਵਾਇਰਲ ਹੋਈ ਸੀ ਤੇ ਤੁਹਾਡੇ ਕੋਲ ਪੁਲਿਸ ਕੋਲ ਰਿਪੋਰਟ ਵੀ ਕੀਤੀ ਸੀ ਕੁਝ ਸਮਾਜ ਸੇਵੀ ਸੰਸਥਾ ਵੱਲੋਂ, ਕੀ ਕਾਰਵਾਈ ਕੀਤੀ ਗਈ ਸਰ?
ਮਾਰਨਿੰਗ ਇੱਕ ਨਿਊਜ਼ਪੇਪਰ ਵਿੱਚ ਤੇ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਇੱਕ ਡੌਗ ਦੇ ਕੋਲੋਂ ਜਿਹੜਾ ਇੱਕ ਆਦਮੀ ਇੱਕ ਬੱਚੇ ਦੇ ਨਾਲ, ਮੰਦਬੁੱਧੀ ਬੱਚੇ ਨਾਲ ਜਿਹੜਾ ਕੁਕਰਮ ਕਰਾ ਰਿਹਾ ਸੀਗਾ। ਉਹ ਅਸੀਂ ਵੀਡੀਓ ਦੇਖੀ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਦਰਜ ਕਰਕੇ ਤੇ ਜਿਹੜਾ ਇਹਦਾ ਡੌਗ ਦਾ ਮਾਲਕ ਸੀਗਾ ਹਰਪ੍ਰੀਤ ਸਿੰਘ ਹੈਪੀ, ਉਹਨੂੰ ਅਸੀਂ ਐਪਰੀਹੈਂਡ ਕੀਤਾ, ਜਿਹਦੀ ਪੁੱਛਗਿੱਛ ਜਾਰੀ ਆ ਔਰ ਪੁੱਛਗਿੱਛ ਦੇ ਵਿੱਚ ਅਗਰ ਕੋਈ ਹੋਰ ਵੀ ਵਿਅਕਤੀ ਜਿਹੜਾ ਸ਼ਾਮਲ ਹੁੰਦਾ ਵਾ, ਉਹਨੂੰ ਵੀ ਜਿਹੜਾ ਉਹ ਅਰੈਸਟ ਕਰਕੇ ਜਿਹੜਾ ਉਹ ਕਾਰਵਾਈ ਕੀਤੀ ਜਾਏਗੀ।